ਡੈਡੀ ਦਾ ਬੰਨਣ ਦਸਤਾਰ ਤੇ ਇੱਧਰ ਦਾਸ ਹੋਣਾ ਬੰਨ ਲਈ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਨਵੇਂ ਵਲੌਗ ਦੇ। ਤੇ ਅੱਜ ਮੇਰੇ ਦੋਸਤ ਦੀ ਮੈਰਿਜ ਆ, ਜਿਹੜਾ ਮੈਨੂੰ ਮਖੌਲ ਕਰਦਾ ਹੁੰਦਾ ਸੀ, ਉਹ ਵਿਆਹ ਹੋ ਗਿਆ ਤੁਹਾਡਾ, ਤੁਸੀਂ ਨੀ ਨਿਕਲਣਾ ਘਰੋਂ ਬਾਹਰ। ਅੱਜ ਮੈਂ ਵੀ ਹੁਣ ਕਹਿ ਕਰਾਂ ਉਹਨੂੰ, ਤੇਰਾ ਵੀ ਹੋ ਗਿਆ ਵਿਆਹ, ਤੂੰ ਵੀ ਨੀ ਨਿਕਲਦਾ ਹੁਣ ਘਰੋਂ ਬਾਹਰ। ਉਹ ਹਿਸਾਬ ਹੋ ਗਿਆ ਹੁਣ ਉਹਦਾ। ਇਹ ਨਵੇਂ ਲਏ ਸ਼ੂਜ਼ ਚੇਂਜ ਕੀਤੇ ਆ, ਉਹ ਖੁੱਲੇ ਬੜੇ ਪਹਿਲੇ। Sandeep ਹੋ ਗਈ ਆ ਤਿਆਰ ਹੈ ਕਿ ਸਹੀ ਲੱਗਣ ਦੀ? ਲੈ ਵੀ ਆ ਗਏ ਡੈਡੀ ਹੁਣੇ ਵੀ।
ਸਤ ਧੰਨ ਬਾਬਾ
ਚੱਲ ਗਏ। ਹਾਂ, ਕਿੰਨੀ ਖੁਸ਼ ਹੁੰਦੀ। ਚੱਲ ਗਏ ਆਪਾਂ। ਹਰਗੁਣ ਕਿੱਥੇ ਚੱਲੇ ਆ?
ਆਪਾਂ ਮੈਨੂੰ ਕੋ
ਆਪਾਂ ਬਾਹਰ ਚੱਲੇ ਸੀ।
ਆਪਾਂ ਪਕੌੜੇ ਖਾਣ।
ਹਾਂ,
ਲੰਘ ਜੂਗੀ ਗੱਡੀ।
ਲੰਘ ਜਾਣੀ ਆ।
ਆਪਾਂ ਪੀਜ਼ਾ ਖਾਣ ਚੱਲੇ ਆ।
ਹਾਂ, ਵਿਆਹ ਬੰਦੇ ਨੇ ਕਿ ਵੇਖਿਆ ਇੰਨੇ ਆ ਬਬਲਸ ਜੇ ਲੈ ਲਏ ਆ ਵੀ। ਚੱਲ ਚੱਲ, ਡੋਸਾ ਖਾ ਲਿਆ ਵਾ, ਬੈਠੇ ਆ। ਆਜੋ। ਕੀ ਕੀ ਲਿਆ ਮੇਰੇ ਵੀਰ ਨੇ?
ਲੈ ਖੋਲ ਕੇ।
ਤੇ ਮੇਰੇ ਆਲੇ ਕਾਜੂ, ਇੱਕ ਹੋਰ ਪੈਕਟ ਦੋ ਕਾਜੂ ਕਾ, ਇੱਕ और दो ना। हाँ, पैसा दूंगा मैं। हाँ, ਲੈ ਵੀ ਫਿਰ ਜਾਉ ਕਸ਼ਮੀਰੀ। ਅੱਜ ਖਾਓ ਦਾਲ। ਲੈ ਵੀ ਇੱਧਰ ਤਿਆਰ ਹੋ ਗਏ ਨੇ। ਹਰਗੁਣ ਪੁੱਤ ਸਾਈਡ ਤੇ ਹੋ, ਇੱਧਰ ਨੂੰ ਹੋ, ਇੱਧਰ ਨੂੰ ਸਾਈਡ ਤੇ ਹੋਇਆ ਨੂੰ। ਬਸ ਠੀਕ, ਬਸ ਠੀਕ, ਓਕੇ। ਵਿੱਕੀ ਦੀ ਜਾਗੋ ਤੇ ਜਾਣਾ ਸੀ, ਉਹ ਤਾਂ ਨਹੀਂ ਅਜੇ ਗਏ ਵੀ। ਉਹਨੇ ਮੈਨੂੰ ਕਿਹਾ ਮੈਂ ਫੋਨ ਕਰਦਾ ਜਦੋਂ ਢੋਲੀ ਆ ਜਾਊਗਾ, ਤੇ ਹੁਣ ਲੱਗਦਾ ਢੋਲੀ ਆ ਗਿਆ, ਡੀਜੇ ਬੰਦ ਹੋ ਗਿਆ। ਹੁਣ ਫੋਨ ਆਊਗਾ ਫਿਰ ਚੱਲਦੇ ਆ। Sandeep ਤੇ ਰੈਡੀ ਹੋ ਗਏ ਆ ਤੇ ਬੈਠੇ।
ਆ ਗਿਆ ਜੱਸੀ ਵੀ।
ਜੱਸੀ ਆਇਆ? ਨਹੀਂ, ਉਹ ਤੇ ਸਕੂਟਰ ਆ।
ਕਿ ਦੋਧੀ ਹੈ ਸਾਡਾ। ਨਹੀਂ, ਜੱਸੀ ਦੋਧੀ ਤੇ ਨਹੀਂ ਆਇਆ।
ਨਹੀਂ ਨਹੀਂ,
ਨਹੀਂ, ਮਾਸੀ ਹੈ।
ਜੱਸੀ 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 ਆ ਗਿਆ। ਕਿਉਂ?
ਦੱਸ। ਲੈ ਜੀ, ਚਲੋ ਜੀ ਚੱਲੀਏ। ਓਕੇ ਜੀ, ਚੱਲੇ ਆਪਾਂ।
ਨਾ ਲਾਥੇ।
ਦਿਲਾ ਗੇੜਾ ਨੀ ਦਿਲਾ ਗੇੜਾ।
ਲਾ ਫਿਰ ਸਿੰਕੇ ਨਾ ਸਿੰਕ ਜਾ ਜੇ।
ਭਰਾ ਸਾਡੇ ਦਾ ਵਿਆਹ ਆ ਤੇ ਕੋਟੇ ਕੋਟੇ ਚਾਅ ਆ। ਆਗ ਦੇ ਕੇ ਸੁੱਤੇ। ਇਹਦਾ ਭਰਾ ਸਾਡਾ ਤੇਰੇ ਕਹਿੰਦਾ ਕਿ ਨੀ ਭੰਗੜੇ ਆ ਤੇਰੇ। ਚਲੋ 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 ਚਲੋ। ਮੜੀ ਬਸ ਠੀਕ, ਬਸ ਠੀਕ, ਠੀਕ ਆ।
ਲੈ ਜੀ, ਜਾਣਦੇ ਆਪਾਂ ਹੁਣ ਪਹੁੰਚ ਗਏ ਘਰੇ, ਭੰਗੜਾ ਭੰਗੜਾ ਪਾ ਲਿਆ ਖੁੱਲੇ ਦਿਲ ਨਾਲ ਤੇ ਨਜ਼ਾਰੇ ਵੱਜ ਗਏ। ਵੈਸੇ ਬਾਰਾਂ ਵਜੇ ਪਹੁੰਚੇ ਘਰੇ, ਰਹਿ ਗਏ ਦਸ ਮਿੰਟ, ਪਹੁੰਚ ਗਏ ਘਰੇ।
ਹੁਣ ਉਧਰ ਨੂੰ ਹੋ ਗਈ। ਹਾਲੀ ਹੋ ਗਈ।
ਲੰਘਣ ਨਹੀਂ ਦਿੰਦੀ ਮੈਨੂੰ।
ਰਸਤਾ ਰੋਕ ਕੇ ਖਲੋ ਗਈ, ਕਹਿੰਦੀ ਨਹੀਂ ਲੰਘਣਾ।
ਉਹਦੀ ਲੱਤਾਂ ਦੇ ਥੱਲੇ ਲੰਘ। ਦੀਪੂ ਆ ਵੇਲੇ ਤੇ ਕੁੜੀ ਲੰਘਣੀ।
ਬਾਬਾ ਜੀ।
ਲਾਈਨਿੰਗ ਦਾ ਕੱਪੜਾ ਲੈਣਾ ਹੈ। ਕੀ ਲੈਣਾ ਹਰਗੁਣ? ਪਾਣੀ
ਅੰਮੀ।
ਕੋ ਇੱਥੋਂ ਜੂਸ ਪੀਣ ਦੇ ਹੁਣ। ਮੰਮੀ ਨੂੰ ਆ ਲਾਗੇ ਖਲੋਤਾ ਤੇ ਹੁਣ ਗੋਲ ਗੱਪੇ ਖਾਂਦੇ ਆ, ਟੇਸਟ ਵੇਖਦੇ ਕਿਹੋ ਜਿਹਾ। ਜੇ ਤੇ ਚੰਗਾ ਆ ਫੇਰ ਦੁਬਾਰਾ ਆਵਾਂਗੇ। ਭਾ ਨੇ ਦਲੇਰੀ ਬਹੁਤ ਵਰਤੀ ਆ ਤੇ ਇੱਥੋਂ ਨਾ ਵੀਰ ਕੋਲ ਗੋਲ ਗੱਪੇ ਖਾਣ ਲੱਗੇ ਤੇ ਇਹ ਆਖ ਕੇ ਤੇ ਮੂੰਹ 'ਚ ਪਾਣੀ ਲਿਆ। ਇੱਥੇ ਸਵੇਰੇ ਸਵੇਰੇ ਬਿਪਤਾ ਪੈ ਗਈ ਆ ਤੇ ਅਸੀਂ ਆ ਈ ਵੀ ਐਮ ਇੱਥੇ ਹਸਪੀਟਲ ਆਏ ਆ ਪਤਾ ਲੈਣ ਮੇਰੇ ਦੋਸਤ ਦੇ ਰਿਸ਼ਤੇਦਾਰ।
ਦਾ।
ਇਹ ਪਾਣੀ ਮੇਰੇ ਲਈ ਲੈਂਦਾ ਵਾ।
ਆ।
Thank you.
ਇੱਕ ਮੈਂ ਪੀ ਲੈਣੀ, ਇੱਕ ਤੂੰ ਪੀ ਲਈ।
ਚੱਲ ਪੀ ਲਾ, ਚੱਲ ਪੀ ਲਾ। Welcome, very nice.
Baba ji, ਮੇਰੀ ਗੱਲ ਮੰਨ ਲਓ, ਇਹ ਉਲਟੀਆਂ ਬੜੀਆਂ ਕਰ ਲਿਆ ਜੀ, ਠੀਕ ਆ? ਓਕੇ, ਗੱਲ ਮੰਨ ਲਈ।
Sardar ਸਾਹਿਬ, ਮੈਂ ਕਿਹਾ ਘੁੱਟ ਘੁੱਟ ਪੀ ਲਈਏ, ਚਾਹ ਪੀ ਪੀ ਕੇ ਵੀ ਤੇ ਐਵੇਂ ਉਲਟੀਆਂ ਆਉਂਦੀਆਂ ਰਹਿੰਦੀਆਂ। ਇੱਥੇ ਹਸਪੀਟਲ ਆਏ ਈ ਵੀ ਐਮ, ਮੇਰੇ ਦੋਸਤ ਦੇ ਰਿਸ਼ਤੇਦਾਰਾਂ ਨੂੰ ਦਿਮਾਗ 'ਚ ਕੋਈ ਪ੍ਰੋਬਲਮ ਆ ਗਈ। ਕਮਲੀਏ ਦੂਜੀ ਪਾਲਾ ਜਾਂ ਠੰਡ ਆ।
ਆ ਮੁੰਡੇ ਮਾਰੂੰਗੀ ਨਹੀਂ ਤੇ ਮੈਂ।
ਜਾ ਜਾ ਕਮਲੀਏ ਪਾਲਾ,
ਕਮਲੀਏ ਮੈਂ ਬੋਲੀ ਆ।
ਤੂੰ ਕਮਲੀ ਆ, ਪਾਲਾ, ਤੂੰ ਆਖੇ ਨਹੀਂ ਲੱਗਦੀ।
ਉਹ ਪੈਰ ਪਾਉ ਦੂਜਾ।
ਤੈਨੂੰ ਇੱਥੇ ਬੈਠ ਕੇ ਖਾ।
ਮਾਂ ਸਦਕੇ।
ਦਾਦੀ ਨੂੰ ਆਖਣ ਨਹੀਂ ਖਾ ਇੱਥੇ ਬਹਿ ਕੇ।
ਇੱਧਰ ਆਲਾ।
ਮੈਂ ਦਾਦਾ ਨੂੰ ਦਊਂਗੀ ਪਹਿਲਾਂ।
ਉਧਰ ਵਾਕ ਆਉਣ ਡਿਆ।
ਪਹਿਲਾਂ ਮੈਂ ਦਾਦਾ ਨੂੰ ਦਊਂਗੀ।
ਤੁਸੀਂ ਪਾਣੀ ਪੀ ਲਓ ਬਾਊ ਜੀ।
ਮੈਂ ਮੈਂ ਦੂਸਰਾ ਪਾਣੀ ਲੈ ਕੇ ਆਵਾਂ?
ਨਹੀਂ, ਤੁਸੀਂ ਪੀ ਲਓ, ਮੈਂ ਨਹੀਂ ਪੀਣਾ, thank you. ਮੈਨੂੰ ਕਹਿੰਦੀ ਤੁਸੀਂ ਪਾਣੀ ਪੀ ਲਓ, ਮੈਂ ਕਿਹਾ ਤੁਸੀਂ ਪੀ ਲਓ। ਸਾਰਿਆਂ 'ਚ ਕਾਲੀ ਮਿਰਚ ਆ ਨਾ, ਚੂਸੀ ਦੇ ਤੇ ਚੁੱਭਦੀ ਆ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਖੱਟੀ ਮਿੱਠੀ। ਬਸ ਇੱਧਰ ਟੋਪੀ ਪਾਤੀ, ਬੰਦਾ ਬਣਿਆ ਰੈਡੀ ਖਲੋਤਾ, ਕਲਾਕਾਰੀ ਕੀਤੀ ਹੈ ਸਰਦਾਰ ਨੇ।
ਮੈਨੂੰ ਵੀ ਮੈਨੂੰ ਵੀ ਦੋ।
ਪਲੇਟ ਲਿਆ, ਪਲੇਟ ਤੇ ਮੈਨੂੰ ਵੀ ਦੇ ਦਿਓ। ਲਾਇਆ, ਕਹਿੰਦੀ ਆ ਖੇਡੀਏ ਇਹਨਾਂ ਖਿਡੌਣਿਆਂ ਨੂੰ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਅੱਜ ਤੋਂ ਪੰਜਾਹ ਸਾਲਾਂ ਤੋਂ ਸ਼ਹੀਦੀ ਤੋਂ ਬਣਾਇਆ ਵਾ।
ਕੜਾ।
ਕਿੰਨੇ ਬਣਾਇਆ ਵਾ? ਪਾਣੀ ਪੀਣ ਡਿਆ। ਕਿੰਨੇ ਬਣਾਇਆ ਸੀ?
ਪਾ।
ਕਿੰਨੇ ਬਣਾਇਆ?
ਪਾ।
ਉਹ ਕਿੰਨੇ ਬਣਾਇਆ?
ਲਿਆ ਪਾ।
ਪਾ।
ਇਹ ਤੇਰੀ ਦਾਦੀ ਨੇ ਬਣਾ ਕੇ ਦਿੱਤਾ? ਹਾਂ,
ਪਾਤਾ ਦਾਦੀ ਨੇ ਪਾਣੀ।
ਅਸੀਂ ਪਾਣੀ ਵਿੱਚ ਪੀ ਜਾਂਦੀ। ਅੱਧੀ ਹੋ ਗਈ ਹੈ।
ਦਾਦੀ, ਦਾਦੀ ਉਲਟੀਆਂ ਬੜੀਆਂ ਕਰਦੀ ਆ ਜੇ, ਫਿਰ ਇਹਨੂੰ ਠੀਕ ਕਰ ਲੋ। ਬੜੀ ਉਲਟੀ ਕਰਦੀ ਹੈ, ਮੈਂ ਵੀ ਉਲਟੀ ਕਰਦੀ ਹਾਂ ਤਾਂ ਮੈਨੂੰ ਜਸ਼ਨ ਵੀ ਲੱਗਦਾ ਵਾ ਤਾਂ ਨਹੀਂ ਜਸ਼ਨ ਲੱਗਦਾ। ਦਾਦਾ ਨੂੰ ਜਸ਼ਨ ਲੱਗਦਾ, ਦਾਦੀ ਨੂੰ ਜਸ਼ਨ ਲੱਗਦਾ, ਮੈਨੂੰ ਜਸ਼ਨ ਲੱਗਦਾ, ਦਾਦਾ ਨੂੰ ਜਸ਼ਨ ਲੱਗਦਾ, ਦਾਦੀ ਜਸ਼ਨ ਲੱਗਦਾ, ਸਾਰੇ ਠੀਕ ਕਰ ਦੋ। ਕੰਮ ਜਾਣਾ ਨਾ
ਤੁਸੀਂ
ਤੁਸੀਂ ਜਦ ਕੰਮ ਜਾਂਦੇ ਆ ਨਾ, ਫਿਰ ਮੈਨੂੰ ਖਿੱਝ ਬੜੀ ਚੜ੍ਹਦੀ ਆ।
ਹਾਂਜੀ। ਤੇਰਾ ਭਲਾ ਹੋ ਜੇ, ਕਿਉਂ?
ਮੈਨੂੰ ਬੜੀ ਖਿੱਝ ਚੜ੍ਹਦੀ ਆ।
ਕਿਹੜੀ ਗੱਲੋਂ?
ਮੈਨੂੰ ਚੜ੍ਹਦੀ ਆ।
ਅੱਛਾ।
ਹਾਂ।
ਹੂੰ ਹੂੰ।
ਸੱਖੇ ਜੀ ਕਿਹੜੀ ਗੱਲੋਂ ਵੀ ਦਾਦਾ ਲੈਣ ਨਹੀਂ ਹੁੰਦਾ ਜਾਂ ਕਿਹੜੀ ਗੱਲੋਂ ਜਾਂ ਰੀਜ਼ਨ ਹੈ ਕਿਉਂ?
ਆ ਮੂੰਗਫਲੀਆਂ ਲਿਆਂਦੀਆਂ, ਮੈਂ ਤੇ ਹੁਣ ਜੀ ਨਹੀਂ ਕਰਦਾ, ਇਹ ਖਾਣੋਂ ਹਟਦੇ ਨਹੀਂ।
ਪੀਜ਼ਾ ਬੜੇ ਖਾਂਦੇ ਜੇ, ਪੀਜ਼ਾ ਬੜੇ ਖਾਂਦੇ
ਮੇਰੇ ਵਾਸਤੇ ਚਾਰ ਕੁ। ਹੂੰ।
ਆ
ਆ ਆ ਆ
ਜੇ।
ਆ ਜਿੰਨੀ ਆ ਸਾਰੇ ਆ ਜਿਹੜੇ ਆ ਆਈ ਸਾਰੇ।
ਛਿੱਕੜ ਜਿਹੜੇ ਨਹੀਂ ਆ, ਤੁਸੀਂ ਜਾਣੋ। ਹੂੰ, ਬੱਲੇ ਉੱਥੇ।
ਇਹ ਕੀ ਚੰਦ?
ਸਲਾਰੇ। ਚੰਦ ਸਲਾਰੇ।
ਇਹ ਕੀ ਕਰੀਦਾ?
ਚੰਦ ਸਲਾਰੇ।
ਅੱਛਾ, ਠੀਕ ਆ। ਇਹ ਖਾਈਦੇ ਆ ਕਿ ਕੀ ਕਰੀਦਾ?
ਇਹ ਖਾਈਦੇ ਆ।
ਅੱਛਾ, ਸਵਾਦ ਆ।
ਇਹ ਚੱਟੀ ਦੀ ਵੀ ਹੁੰਦੀ ਹੁੰਦੇ ਆ।
ਤੇ ਤੈਨੂੰ ਤੇ ਖੰਘ ਲੱਗੀ।
ਇਹ ਚੱਟੀ ਵੀ ਹੁੰਦੇ ਆ।
ਚੱਟੀ ਦੇ ਆ?
ਹਾਂ।
ਅੱਛਾ, ਇਹ ਕਿੱਥੋਂ ਲਿਆਂਦੇ, ਮੈਨੂੰ ਤੇ ਪਤਾ ਨਹੀਂ।
ਸਾਡੇ ਅੰਦਰ ਕੋ।
ਹੱਦ ਹੋ ਗਈ। ਇਹ ਕਿੰਨੇ ਲਿਆ ਕੇ ਦਿੱਤੇ, ਦਾਦੀ ਨੇ ਕਿ ਕਿੰਨੇ ਕਿੰਨੇ ਲਿਆ ਕੇ ਦਿੱਤੇ?
ਹਾਂ। ਦਾਦੀ ਨੇ।
ਅੱਛਾ, ਦਾਦੀ ਤੈਨੂੰ ਖਵਾਉਂਦੀ ਚੀਜ਼ਾਂ ਲਿਆ ਲਿਆ ਕੇ।
ਇੱਕ ਪਾਪਾ।
ਪਾਪਾ ਕੌਣ ਤੇ ਜੱਸੀ ਕੌਣ? ਖਿਡੌਣੇ ਚ ਇਹ ਕੌਣ ਹੈ?
ਆਈ। ਪਾਪਾ।
ਅੱਛਾ।
ਇੱਕ ਜੱਸੀ। ਆਈ ਜੱਸੀ। ਦੋਸਤੋ, ਮੇਰੀ ਜੱਸੀ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
Okay, thank you. ਹਾਂ, ਕੀ ਦਾਦੀ ਨੂੰ ਕਹਿਣ ਡਈ?
ਦਾਦਾ।
ਹਾਂਜੀ।
ਦਾਦੀ।
ਹਾਂ, ਦੱਸ।
ਦਾਦੀ ਨੂੰ, ਦਾਦਾ ਨੂੰ ਚਾਂਦ ਸਿਤਾਰੇ ਦੇ ਦੇ।
ਦਾਦੇ ਨੂੰ ਚੰਦ ਸਲਾਰੇ ਦੇਣਾ। ਲੈ ਲਾ ਦੇ ਚੰਦ ਸਲਾਰੇ, ਚੰਦ ਸਿਤਾਰੇ ਕਿ ਜਾਂ ਚੰਦ ਸਲਾਰੇ? ਲੈ ਇੱਕ ਪੈਕਟ।
ਐਸੀ ਪੈਕ।
ਓ ਵੈਰੀ ਗੁੱਡ, ਹੈਗਾ ਸੀ ਹੋਰ। ਓ ਸ਼ਾਬਾਸ਼, thank you.
Hello.
ਇੱਕ ਮੈਂ ਲੈ ਲਾਂ, ਆਪੇ ਖਾ ਲਾਂ ਮੈਂ।
ਨਹੀਂ, ਮੈਂ ਖੋਲ ਦਿੰਨੀ ਤੇਰਾ।
ਚੱਲ ਖੋਲ ਦੇ ਯਾਰ, ਮੈਨੂੰ ਮੂੰਹ ਨਾ ਖੋਲ ਦੀਦਾ ਕੋਈ, ਮੈਂ ਆਪੇ ਖੋਲ ਲੈਣਾ। ਮੈਂ ਨਹੀਂ ਤੇਰਾ ਖਾਣਾ, ਮੈਂ ਆਪੇ ਖੋਲ ਲੈਣਾ।
ਮੈਡਮ ਕਿੱਦਾਂ ਪੜਾਉਂਦੀ ਹੁੰਦੀ ਹੈ, ਮੈਡਮ ਕਿੱਦਾਂ ਕਰਦੀ ਹੁੰਦੀ ਹੈ?
A B C F E E B C K। ਸਾਰਾ ਕੁਝ ਬਣਾਉਂਦੀ ਹੁੰਦੀ ਆ।
ਇਹ ਬੋਲ ਇਹ ਵਨ ਟੂ ਸੁਣਾਓ, ਕਿੱਦਾਂ ਵਨ ਟੂ ਬੋਲਦੇ ਆ?
One, two, three, four, five. ਤੂੰ ਲੁੱਕ।
ਚੱਲ ਫਾਈਵ ਅੱਗੇ।
ਆ ਤੂੰ ਵਾਰੀ ਦੇ ਕੇ ਆ।
ਰਾਤ ਦੇ
ਨਹੀਂ, ਫਾਈਵ ਅੱਗੇ, ਅੱਗੇ ਫਾਈਵ ਅੱਗੇ।
ਪਾਪਾ, ਤੂੰ ਲੁੱਕ, ਤੂੰ ਲੁੱਕੋ।
ਲੁਕਣ ਮਿੱਟੀ ਖੇਡ। ਨਹੀਂ ਪੁੱਤ, ਹੁਣ ਅੱਧੀ ਰਾਤ ਠੰਡ ਲੱਗਦੀ ਯਾਰ।
ਲੁਕਾਂਗੇ ਤਾਂ ਤਾਂ ਹੀ ਪਹਿਲਾਂ ਵਨ ਟੂ ਤੇ ਆਉਂਦਾ ਨਹੀਂ ਹੈ। ਦਾਦੀ ਕਹਿੰਦੀ ਮੈਨੂੰ ਪੂਰਾ ਵਨ ਟੂ ਸੁਣਾਓ।
ਦਾਦੀ, ਤੂੰ ਵਾੜੀ ਦੇ ਕੇ ਆ।
ਪਹਿਲਾਂ ਵਨ ਵਨ ਟੂ ਸੁਣਾ।
ਤੁਸੀਂ
ਤੂੰ ਵਾੜੀ ਦੇ ਕੇ ਆ।
ਮੈਂ ਹਰ ਕੋਈ ਕਹਿਣਾ ਤੁਸੀਂ ਬੋਲੋ ਪੁੱਤ, ਉਹ ਤੁਸੀਂ
ਤੁਸੀਂ ਵਾੜੀ ਦੇ ਕੇ ਆਓ।
ਮੈਂ ਨਹੀਂ ਜਾਣਾ।
ਨਹੀਂ, ਵਾਟ ਫੜ ਕੇ ਆਓ।
ਸੁਣਾ ਵਨ ਟੂ।
ਦਾਦੀ ਦੀ ਨੂੰ ਬੜੀ ਖਿੱਚ ਚੜਦੀ ਆ।
ਕਿਉਂ?
ਦਾਦੀ ਦੀ ਮੈਨੂੰ ਬੜੀ
ਤੂੰ ਤੇ ਆਨੀ ਅੱਗੇ ਦਾਦੇ ਦੀ ਬੜੀ ਖਿੱਚ ਚੜਦੀ।
ਦਾਦੀ ਦੀ ਮੈਨੂੰ ਬੜੀ ਖਿੱਚ ਚੜਦੀ।
ਕਿਉਂ ਤੇ ਕਿਉਂ ਖਿੱਚ ਚੜਦੀ? ਘਰ ਨਹੀਂ ਰਹਿੰਦਾ?
ਨਹੀਂ, ਉਹ ਛੀਲ ਮਾਰ ਕੇ।
ਆਹੋ।
ਛੀਣ ਮਾਰਨੀ? ਹਾਸ਼ਾ, ਇੰਚੀ ਟੇਪ ਨਾਲ ਮਿਣਤੀ ਕਰਨੀ ਆ।
ਕੱਲ ਕੱਲ
ਮਿਣਤੀ ਕਰਨ ਡਈ।
ਬਾਂਹ ਮਿਣਤੀ ਕਰ।
A B C.
ਇਹ ਵੀ
ਬਾਂਹ ਮਿਣ।
ਕਿੰਨੀ ਮਿਣੀ ਬਾਂਹ?
ਕਿੰਨੀ ਬਾਂਹ?
ਦੋ ਸੌ ਰੁਪਏ ਦੀ।
ਦੋ ਸੌ ਰੁਪਏ।
ਦੋ ਸੌ ਰੁਪਈਏ ਦੀ ਥੋੜੀ।
ਇੱਥੋਂ ਇੰਚ ਟੇਪ ਨਾਲ ਮਿਣੀ ਹੁੰਦੀ, ਇੱਧਰੋਂ ਇੱਧਰੋਂ ਰੱਖ ਕੇ ਨਾ, ਇੱਥੋਂ ਇੰਚ ਮਿਣੀ ਹੁੰਦੀ, ਇੱਥੋਂ ਠਾਂ ਤੱਕ ਮਿਣੀ ਹੁੰਦੀ ਇੰਝ ਕਰਕੇ।
ਅੱਛਾ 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 ਅੱਛਾ। ਇਹ ਪੁੱਠਾ ਕਰਨਾ ਹੈ।
ਚੱਲ ਛੇਤੀ ਮਿਣ ਕੇ ਟੇਲਰ, ਛੇਤੀ ਮਿਣ। ਕਿੰਨੇ ਇੰਚ ਹੋ?
ਸੰਡੇ ਦਾ ਹੌਲੀਡੇ।
ਸਤਾਰਾਂ ਕਿ ਅਠਾਰਾਂ ਇੰਚ?
ਸੰਡੇ ਦਾ ਹੌਲੀਡੇ।